ਤੁਸੀਂ ਪੱਟੀ ਨੂੰ ਕਿਉਂ ਟਾਰਗੇਟ ਕੀਤਾ ਫਿਰ?
ਖਾਲਸਾ ਪੰਥ ਦੀ ਸਾਜਨਾ ਹੋਈ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ, ਤੇ ਜਿਹੜੇ ਖੰਡੇ ਬਾਟੇ 'ਚ ਅੰਮ੍ਰਿਤ ਛਕਾਇਆ ਗਿਆ ਸੀ ਪੰਜਾਂ ਪਿਆਰਿਆਂ ਨੂੰ।
ਸਿੱਧੂ ਮੂਸੇਵਾਲੇ ਵਾਲੇ ਵਾਂਗੂ ਤੁਸੀਂ ਹਰ ਇੱਕ ਗਾਣੇ ਦੇ ਵਿੱਚ ਮਾੜੀ ਮੇਘੇ ਦਾ ਨਾਂ ਪਾਈ ਜਾਂਦੇ ਜੇ, ਮਾੜੀ ਮੇਘਾ।
ਉਸ billboard ਤੇ ਬੜੀ ਛੋਟੀ ਗੱਲ ਬਾਈ ਯਾਰ ਇਹ।
ਰਮੀ ਰੰਧਾਵਾ ਜੀ, ਜਿਹੜਾ ਕਿ ਹਰ ਸਟੇਜ ਦੇ ਉੱਪਰ ਤੁਹਾਡਾ ਜ਼ਿਕਰ ਕਰਦੇ ਨੇ।
ਹੋ ਸਕਦਾ ਆਸੇ-ਪਾਸੇ ਦੇ ਲੋਕ ਮੈਨੂੰ ਕੋਈ ਮਾੜਾ ਵੀ ਕਹਿੰਦਾ ਹੋਵੇ ਮੈਨੂੰ ਦੇਣ ਤਾਂ, ਬਾਕੀ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਜ਼ਿਆਦਾ।
ਬਿਲਕੁਲ ਬਿਲਕੁਲ। ਹੋਰ ਗੱਲਾਂ ਛੱਡੋ, ਤੁਸੀਂ ਤਾਂ ਇੱਕ ਪੋਲੀਟੀਸ਼ੀਅਨ ਲੀਡਰ, ਐਮਐਲਏ ਸਾਹਿਬ ਜਿਹੜੇ ਤੁਹਾਡੇ ਸਰਵਣ ਸਿੰਘ ਧੁੰਨ, ਵਿਧਾਇਕ ਹਲਕਾ ਖੇਮਕਰਨ।
ਆ ਇਸ ਇਲਾਕੇ ਦੀ ਬੁਲੰਦ ਕਲਮ, ਮਾਰੋ ਤਾੜੀ ਇੱਕ ਵਾਰੀ ਖੁੱਲ ਕੇ। ਲੈ ਵੀ ਬੱਬੂ ਸਿਆਂ ਮੁਬਾਰਕਾਂ, ਹੁਣ ਤਾਂ ਬੱਚਾ ਬੱਚਾ ਜਾਣਦਾ, ਹੁਣ ਤਾਂ ਇਲਾਕਾ ਜਾਣਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਸ਼ਰਨ ਤੇ ਸਾਡੇ ਚੈਨਲ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਅੱਜ ਆਪਾਂ ਆਏ ਆ ਪਿੰਡ ਮਾੜੀ ਮੇਘੇ। ਮਾੜੀ ਮੇਘੇ ਤੁਹਾਨੂੰ ਪਤਾ Bhikhiwind ਦੇ ਬਿਲਕੁਲ ਕੋਲ, ਜ਼ਿਲ੍ਹਾ ਤਰਨਤਾਰਨ ਪੰਜਾਬ ਦੇ ਵਿੱਚ। ਤੇ ਆਪਾਂ ਅੱਜ ਇੱਥੇ ਤੁਹਾਨੂੰ ਇੱਕ ਪ੍ਰਸਿੱਧ ਗਾਇਕ ਵੀਰ ਦੇ ਨਾਲ ਮਿਲਾਉਣਾ ਹੈ, ਜਿਹੜੇ ਕਿ ਇੰਨੀ ਦਿਨੀ ਇੱਕ ਲੇਖਕਾਰ ਬਤੌਰ ਤੇ ਨਾਲ ਉਹ ਗਾਇਕੀ 'ਚ ਵੀ ਇਸ ਦਿਨੀ ਬਹੁਤ ਜ਼ਿਆਦਾ ਪ੍ਰਸਿੱਧੀ ਹਾਸਲ ਕਰ ਰਹੇ ਆ। ਤੇ ਆਪਾਂ ਉਹਨਾਂ ਦੇ ਨਾਲ ਤੁਹਾਨੂੰ ਅੱਜ ਮੁਲਾਕਾਤ ਕਰਾਉਂਦੇ ਆ, ਇੱਕ ਝਲਕ ਉਹਨਾਂ ਦੇ ਨਾਲ ਪੈਦਾ ਕਰਕੇ ਉਹਨਾਂ ਦੇ ਨਾਲ ਸਾਰੀ ਗੱਲਬਾਤ ਜਿਹੜੀ ਆਪਾਂ ਕਰਦੇ ਆ। ਆਜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਵੀਰ ਜੀ, ਕਿੱਦਾਂ ਹੈ? ਠੀਕ ਠਾਕ ਜੀ?
ਹੈਂ ਬੜੀ ਚੜ੍ਹਦੀ ਕਲਾ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ ਵੀਰ ਜੀ। ਹੋਰ ਵੀਰ ਜੀ, ਅਹ ਕਿੱਦਾਂ ਤੁਸੀਂ, ਸਾਡਾ ਪਰਿਵਾਰ ਕਿੱਦਾਂ, ਠੀਕ ਠਾਕ ਹੈ ਸਾਰਾ?
ਹੈਂ ਕਿਰਪਾ ਕਿਰਪਾ ਬਾਬੇ ਦੀ, ਵਧੀਆ ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਤਾਂ ਵੀਰ ਜੀ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਅੱਜ ਸਾਨੂੰ ਪਿੰਡ ਸੱਦਿਆ, ਆਪਣੇ ਤੇ ਆਹ ਕੁਦਰਤੀ ਖੇਤਾਂ ਦੇ ਵਿੱਚ ਸੱਦਿਆ ਹੈ। ਤੇ ਬਾਕੀ ਦਿਲੋਂ ਮੈਂ ਬੜਾ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਤੇ ਸਾਨੂੰ ਜਿਹੜਾ ਅੱਜ ਜਿਹੜਾ ਇਹ ਸਮਾਂ ਦਿੱਤਾ ਹੈ।
ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਆਪਣੇ ਨਗਰ ਮਾੜੀ ਮੇਘਾ ਪਹੁੰਚਣ ਤੇ। ਤੇ ਕੋਈ ਨਹੀਂ, ਆਓ ਮਾਰਦੇ ਬੈਠੇ।
ਹਾਂਜੀ ਬੱਬੂ ਮੱਲ ਵੀਰ ਜੀ, ਕਿ ਮੈਂ ਜਦੋਂ ਮਾੜੀ ਮੇਘੇ ਆਉਂਦਾ ਪਿਆ ਸੀ ਤੇ ਮੈਂ ਵੇਖਿਆ ਕਿ ਗਰਾਊਂਡ ਦੇ ਵਿੱਚ ਇੱਕ ਅ, ਮਤਲਬ ਕਿ ਸ਼ਹੀਦ ਸਿੰਘ ਦਾ ਜਿਹੜਾ ਹੈ ਸਟੈਚੂ ਲੱਗਾ ਸੀ, ਉਹਦੇ ਬਾਰੇ ਕੁਝ ਸਾਨੂੰ ਦੱਸੋ। ਸਭ ਤੋਂ ਪਹਿਲਾਂ ਤੇ ਇਹ ਤੁਹਾਡੇ ਪਿੰਡ 'ਚ ਆਏ ਆ, ਉਹ ਪਿੰਡ 'ਚ ਉਹਦੀ ਹਿਸਟਰੀ ਜਿਹੜੀ ਹੈ ਵੀਰ ਦੀ ਕੀ ਹੈ?
ਇਹ ਵੀਰੇ ਪਿੰਡ ਜਿਹੜਾ ਆਪਣਾ ਮਾੜੀ ਮੇਘਾ ਹੈ, ਇਹ ਬਾਰਡਰ ਦੇ ਨੇੜੇ ਵਸਿਆ ਹੋਇਆ ਪਿੰਡ ਆ।
ਠੀਕ ਹੈ ਜੀ।
ਤੇ ਮਾਝਾ ਜ਼ੋਨ 'ਚ ਆਪਾਂ ਆ ਜਾਂਦੇ ਹਾਂ, ਆਪਣਾ ਮਾਝਾ ਏਰੀਆ ਆਪਣਾ ਸਾਰਾ ਇਹ। ਤੇ ਇਹ ਸ਼ਹੀਦ ਸਰਵਣ ਸਿੰਘ ਦਾ ਪੋਤਾ। ਹਾਂ, ਸ਼ਹੀਦ ਸਰਵਣ ਸਿੰਘ ਦਾ ਪੋਤਾ। ਇਹ ਆ ਤੁਹਾਨੂੰ ਪਤਾ ਹੀ ਆ ਕਿ ਆਪਣਾ ਮਾਝਾ ਜਿਹੜਾ ਸ਼ਹੀਦੀਆਂ ਸ਼ਹੀਦਾਂ ਦੀ ਧਰਤੀ ਆ, ਹਨਾ, ਬੜਾ ਖੂਨ ਡੁੱਲਾ ਸ਼ਹੀਦਾਂ ਦਾ ਇਸ ਧਰਤੀ ਦਾ।
ਬਿਲਕੁਲ ਬਿਲਕੁਲ ਇਹ ਹਾਂਜੀ ਹਾਂਜੀ ਹਾਂਜੀ।
ਤੇ ਇਹ ਮੈਂ ਨਹੀਂ ਕਹਿੰਦਾ ਆਪਣਾ ਪਿੰਡ, ਸਾਰੇ ਜਿੰਨੇ ਵੀ ਪਿੰਡ ਆ ਤਕਰੀਬਨ ਮਾਝੇ ਦੇ ਜਾਂ ਆਪਣੇ ਬਾਰਡਰ ਬੈਲਟ ਤੇ, ਇਹ ਕਿਸੇ ਵੀ ਪਿੰਡ 'ਚ ਚੱਲ ਜਾਓ ਤੁਸੀਂ, ਉੱਥੇ ਤੁਹਾਨੂੰ ਕੋਈ ਨਾ ਕੋਈ ਇੱਦਾਂ ਦੀ ਮਹਾਨ ਸ਼ਖਸੀਅਤ ਮਿਲ ਹੀ ਜਾਣੀ ਹੈ ਕਿ ਜਿਹਨੇ ਸਿੱਖ ਕੌਮ ਵਾਸਤੇ ਜਾਂ ਕੌਮ ਆਪਣੀ ਕੌਮ ਵਾਸਤੇ ਜਿਨ੍ਹਾਂ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਖੂਨ ਡੁੱਲ੍ਹਾ ਆ।
ਜਿਹਨਾਂ ਸ਼ਹਾਦਤਾਂ ਦਿੱਤੀ, ਠੀਕ ਹੈ, ਬਿਲਕੁਲ। ਇਹ ਸ਼ਹਾਦਤਾਂ ਦੇ ਨਾਲ ਜੇ ਆਪਾਂ ਸਾਰੇ ਪੰਜਾਬ ਦੀ ਗੱਲ ਕਰੀਏ ਤੇ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਆਪਾਂ ਜਿੱਥੇ ਵੀ ਜਾਂਦੇ ਹਾਂ ਤੇ ਆਪਾਂ ਨੂੰ ਕਿਤੇ ਨਾ ਕਿਤੇ ਗ੍ਰੇਟ ਪਰਸਨੈਲਿਟੀ ਬਿਲਕੁਲ ਮਿਲਦੀ ਆ, ਜਿਹਨੇ ਕੌਮ ਦੇ ਲਈ ਬਿਲਕੁਲ ਸ਼ਹਾਦਤ ਜਿਹੜੀ ਆ ਦਿੱਤੀ।
ਮਿਲਦੀ ਮਿਲਦੀ ਹਾਂਜੀ।
ਬੜੀ ਖੁਸ਼ੀ ਮਿਲੀ ਮੈਨੂੰ ਵੇਖ ਕੇ ਕਿ ਯਾਰ ਠੀਕ ਹੈ ਇਸ ਪਿੰਡ ਦੇ ਵਿੱਚ ਵੀ।
ਨਹੀਂ, ਮਾਣ ਆ ਸਾਨੂੰ ਇਹਨਾਂ ਤੇ, ਆਪਣੇ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਕਾਫੀ ਪੁਰਾਣਾ, ਤੇ ਆਪਣੇ ਪਿੰਡ ਦੇ ਹੋਣ ਤੇ ਆਪਾਂ ਨੂੰ ਬੜਾ ਮਾਣ ਇਹਨਾਂ ਤੇ ਕਿ ਇਹ ਆਪਣੇ ਪਿੰਡ ਦੇ ਹੀ ਯੋਧੇ, ਕਿ ਇੱਥੇ ਜੰਮ ਪਲ, ਇੱਥੇ ਖੇਡੇ, ਤੇ ਇਹਨਾਂ ਦਾ ਹੁਣ ਜਿਵੇਂ ਸ਼ਹੀਦੀ ਹੋ ਗਈ ਤੇ ਫਿਰ ਇਹਨਾਂ ਦਾ ਇੱਥੇ ਬੁੱਤ ਲੱਗਿਆ।
ਠੀਕ ਹੈ ਜੀ। ਹੂੰ। ਠੀਕ ਹੈ।
ਹਾਂਜੀ।
ਇੰਨੀ ਦਿਨੀ ਆਪਾਂ ਬੱਬੂ ਮੱਲ ਜੀ ਵੇਖਦੇ ਪਏ ਆ। ਮੈਂ ਜਿਹੜੀ ਵੀ ਇੰਸਟਾਗ੍ਰਾਮ ਤੇ ਰੀਲ ਸਕਰੋਲ ਕਰਦਾ ਤੇ ਚੌਥੀ ਤੋਂ ਪੰਜਵੀਂ ਰੀਲ ਦੇ ਵਿੱਚ ਬੱਬੂ ਮੱਲ ਦਾ ਜਿਹੜਾ ਨਾਂ ਆਉਂਦਾ ਕਿ ਬੱਬੂ ਮੱਲ, ਚਾਹੇ ਮੈਂ YouTube ਤੇ ਵੇਖਣ ਦਿਆਂ, ਚਾਹੇ ਮੈਂ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਕਿਤੇ ਵੀ ਨਾ, ਤੇ ਚੌਥੀ ਪੰਜਵੀਂ ਰੀਲ ਦੇ ਵਿੱਚ ਤੁਹਾਡਾ ਬੱਬੂ ਮੱਲ ਦਾ ਨਾਂ ਹੀ ਜਾਂਦਾ। ਪਹਿਲਾਂ ਬੱਬੂ ਮੱਲ ਦਾ ਸਾਨੂੰ ਰਾਜ ਦੱਸੋ ਕਿ ਬੱਬੂ ਮੱਲ ਦਾ ਕੀ ਰਾਜ ਹੈ?
ਬੱਬੂ ਮੱਲ, ਬੱਬੂ ਤੇ ਮੇਰਾ ਨਾਮ ਹੋ ਗਿਆ ਨਾ, ਤੇ ਮੱਲ ਅਸੀਂ ਪਿੰਡ 'ਚ ਵੱਜਦੇ ਹਾਂ।
ਠੀਕ ਹੈ ਜੀ।
ਜਿਵੇਂ ਆਪਣੇ ਜਿਹੜੇ ਪਿੰਡ ਹੁੰਦੇ ਆ ਪੰਜਾਬ ਦੇ ਪਿੰਡ, ਤਕਰੀਬਨ ਪਿੰਡਾਂ ਦੇ ਵਿੱਚ ਕਿਸੇ ਨਾ ਕਿਸੇ ਟੱਬਰ ਨੂੰ ਕੋਈ ਨਾ ਕੋਈ ਪਛਾਣ ਮਿਲ ਹੀ ਜਾਂਦੀ ਆ, ਤੇ ਉਵੇਂ ਹੀ ਸਾਨੂੰ ਇੱਕ ਪਹਿਚਾਣ ਮਿਲੀ ਆ ਮੱਲ ਨਾਂ ਤੋਂ।
ਠੀਕ ਹੈ ਤਾਂ ਬਿਲਕੁਲ। ਮੱਲ ਨਾਂ ਤੋਂ, ਠੀਕ ਹੈ
ਹਾਂ, ਤੇ ਜਿਵੇਂ ਮੱਲਾਂ ਦਾ ਪਰਿਵਾਰ ਹੈ ਹਨਾ, ਇਦਾਂ ਦਾ ਸੀਨ।
ਜੀ। ਮੱਲਾਂ ਦਾ ਪਰਿਵਾਰ ਹੈ ਜੀ।
ਤੇ ਮੱਲ ਇਦਾਂ ਪਿਆ ਸੀ ਕਿ ਆਪਣੇ ਦਾਦਾ ਸਰਦਾਰ ਸ਼ਿੰਗਾਰਾ ਸਿੰਘ ਮੱਲ, ਉਹ ਭਲਵਾਨ ਹੁੰਦੇ ਸੀ, ਤੇ ਉਹ ਅਖਾੜਿਆਂ ਦੇ ਕਬੱਡੀ ਖੇਡੀ ਜਾਂ ਭਲਵਾਨੀ ਕੀਤੀ, ਤੇ ਉਹਨਾਂ ਨੂੰ ਲੋਕ ਪਿੰਡ ਦੇ ਮੱਲ ਮੱਲ ਕਹਿੰਦੇ ਹੁੰਦੇ ਸੀ।
ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਹੈ ਕਿ ਸਿਰਫ਼ ਤੁਹਾਡਾ ਹੀ ਨਹੀਂ, ਤੁਹਾਡੇ ਪਰਿਵਾਰ ਦਾ ਵੀ ਮਾੜੀ ਮੇਘੇ ਦੇ ਵਿੱਚ ਸ਼ੁਰੂ ਤੋਂ ਜਿਹੜਾ ਕਾਫੀ ਨਾਂ ਰਿਹਾ।
ਹਾਂ,
ਬੱਬੂ ਮੱਲ ਜੀ, ਦੋ ਹਜ਼ਾਰ ਉੱਨੀ ਤੋਂ ਗੀਤਕਾਰੀ ਦੇ ਵਜੋਂ ਮੈਂ ਤੁਹਾਨੂੰ ਕਾਫੀ ਹਰ ਜਗ੍ਹਾ ਤੇ, ਕਿਸੇ ਪੋਡਕਾਸਟ ਦੇ ਹਰ ਜਗ੍ਹਾ ਤੇ ਜਿਹੜਾ ਦੋ ਹਜ਼ਾਰ ਉੱਨੀ ਤੋਂ ਤੁਹਾਨੂੰ ਮੈਂ ਲੇਖਕਕਾਰ ਦੇ ਵਜੋਂ ਜਿਹੜਾ ਮੈਂ ਜਾਣਦਾ, ਖੁਦ ਸਮਾਜ ਵੀ ਤੁਹਾਨੂੰ ਜਿਹੜਾ ਇਹ ਜਾਣਦਾ ਚੰਗੀ ਤਰ੍ਹਾਂ। ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਤੁਹਾਡਾ Song ਜਿਹੜਾ ਰਿਲੀਜ਼ ਹੋ ਗਏ, ਲੋਕਾਂ ਤੱਕ ਜਿਹੜਾ ਆਇਆ, ਤੇ ਮੈਂ ਇਹ ਜਾਣਨਾ ਚਾਹੁੰਦਾ ਕਿ ਗੀਤਕਾਰੀ, ਗਾਇਕੀ, ਇਹ ਦਿਲ 'ਚ ਕਿਵੇਂ ਟੋਭਾ ਵੱਜਾ ਕਿ ਮੈਨੂੰ ਇਸ ਲਾਈਨ ਵਾਲੇ ਬੰਨੇ ਤੁਰ ਪੈਣਾ ਚਾਹੀਦਾ ਹੈ?
ਇਹ ਵੀਰੇ ਸਕੂਲਿੰਗ ਟਾਈਮ ਤੋਂ ਹੀ ਨਾ, ਜਿਵੇਂ ਹੁੰਦਾ ਕਿ ਆਪਾਂ ਕਿਸੇ ਮਹਾਨ ਕਵੀ ਨੂੰ ਪੜ੍ਹ ਲੈਂਦੇ ਹਾਂ ਨਾ, ਜਿਵੇਂ ਅੰਮ੍ਰਿਤਾ ਪ੍ਰੀਤਮ ਜੀ ਹੋਏ ਜਾਂ ਸ਼ਿਵ ਕੁਮਾਰ ਬਟਾਲਵੀ ਜੀ ਹੋਏ, ਇਹਨਾਂ ਦੀਆਂ ਕੁਝ ਕਵਿਤਾਵਾਂ ਜਦੋਂ ਪੜ੍ਹੀਆਂ ਤੇ ਪਿੰਨ ਪੁਆਇੰਟ ਤੇ ਵੱਜਦੀਆਂ ਸੀ ਜਾ ਕੇ ਚੀਜ਼ਾਂ ਕਿ ਇਹ ਕਿੰਨਾ ਡੂੰਘਾ ਕਿੱਦਾਂ ਬੰਦਾ ਜਾ ਸਕਦਾ, ਇੰਨਾ ਸੋਚ ਕਿਵੇਂ ਸਕਦਾ ਇੰਨਾ ਡੂੰਘਾ, ਕਿ ਅਸੀਂ ਤੇ ਨਾਰਮਲ ਗੱਲਾਂ ਕਰਦੇ, ਬੰਦੇ ਦੇ ਤਾਂ ਵੈਸੇ ਬੁੱਲ ਕੰਬ ਜਾਂਦੇ ਗੱਲ ਕਰਦੇ ਤੇ, ਤੇ ਇਹ ਲੋਕ ਮਤਲਬ ਇਹ ਜਿਵੇਂ ਕਵੀ ਸੀ ਜਿਹੜੇ ਕਿਵੇਂ ਡੂੰਘਾ ਸੋਚ ਲੈਂਦੇ ਇੰਨਾ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ। ਬਿਲਕੁਲ ਬਿਲਕੁਲ। ਠੀਕ ਹੈ ਜੀ।
ਤੇ ਉਸ ਟਾਈਮ ਤੇ ਥੋੜ੍ਹਾ ਲੱਗਿਆ ਵੀ ਯਾਰ ਕਿਉਂ ਨਾ ਟਰਾਈ ਕੀਤੀ ਜਾਵੇ ਇਸ ਚੀਜ਼ ਦੇ ਵਿੱਚ। ਤੇ ਫਿਰ ਬਣਿਆ ਤੇ ਵੀਰੇ ਸਵਾਬੀ, ਜੇ ਮੈਂ ਕਹਾਂ ਕਿ ਮੈਂ ਬੜਾ ਜ਼ਿਆਦਾ ਕੋਈ ਮੇਰਾ ਦਿਲ ਟੁੱਟ ਗਿਆ ਜਾਂ ਮੈਨੂੰ ਬੜਾ ਦੁੱਖ ਲੱਗਾ, ਮੈਂ ਸੋਚ ਕੇ ਲਿਖਣ ਲੱਗ ਗਿਆ, ਇੱਦਾਂ ਦਾ ਕੋਈ ਸੀਨ ਨਹੀਂ ਆਪਣੇ ਨਾਲ ਹੋਇਆ। ਤੇ ਇਹੀ ਚੀਜ਼ ਨੇ ਮੈਨੂੰ ਪ੍ਰਭਾਵਿਤ ਕਰਤਾ ਕਿ ਕਿਉਂ ਨਾ ਕੁਝ ਕੀਤਾ ਜਾਵੇ, ਕੁਝ ਲਿਖਿਆ ਜਾਵੇ।
ਤੇ ਜੇ ਲਿਖਿਆ ਜਾਵੇ।
ਲਿਖਦੇ ਰਹੇ ਲਿਖਦੇ ਰਹੇ ਬੜਾ ਦੋ ਹਜ਼ਾਰ ਨੌ ਦਸ ਤੋਂ ਲੈ ਕੇ ਹੁਣ ਤੱਕ ਅਜੇ ਤੱਕ ਵੀ ਲਿਖੀ ਜਾ ਰਹੇ ਹਾਂ।
ਤੇ ਲਿਖਦੇ ਲਿਖਦੇ ਫਿਰ ਕਾਪੀਆਂ, ਹਾਂ ਕਾਪੀਆਂ ਭਰਤੀਆਂ ਲਾ ਲਓ ਤੁਸੀਂ, ਬੜਾ ਕੁਝ ਕਰਦੇ ਰਹੇ।
ਇਸ ਗਾਇਕੀ, ਇਹਨੂੰ ਗਾਇਕੀ ਦਾ ਜਿਹੜਾ ਰੂਪ ਤੁਸੀਂ ਦੇ ਦਿੱਤਾ।
ਤੇ ਬਾਅਦ ਵਿੱਚ ਜਾ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਜਾ ਕੇ ਮੇਰਾ ਗਾਣਾ ਪਹਿਲਾ ਰਿਲੀਜ਼ ਹੋਇਆ ਸੀ, ਰੌਂਦਾਂ ਦੀ ਸਮੈਲ।
ਠੀਕ ਹੈ, ਠੀਕ। ਮੈਂ ਦੇਖਦਾ ਪਿਆ ਵੀਰ ਜੀ ਕਿ ਤੁਹਾਡੀ ਜ਼ੁਬਾਨ ਦੇ ਵਿੱਚ ਬਹੁਤ ਜ਼ਿਆਦਾ ਰਸ, ਮਿਠਾਸ, ਨਿਮਰਤਾ ਝਲਕਣ ਹੈ, ਪਰ ਹਰੇਕ ਗਾਣੇ ਵਿੱਚ ਜਿਹੜਾ ਵੀ ਗਾਣਾ ਤੁਸੀਂ ਲਿਖਿਆ ਉਹ ਤੇ ਚੱਕਵੇਂ ਤੋਂ ਚੱਕਵਾਂ ਹੀ ਲਿਖਿਆ। ਯਾਰੀ ਦੇ ਗੱਲ ਕਰ ਲਈ, ਦੋਸਤੀ ਦੇ ਗੱਲ ਕਰ ਲਈ, ਪੈਸਿਆਂ ਦੀ ਗੱਲ ਕਰ ਲਈ, ਖਰਚਿਆਂ ਦੀ ਗੱਲ ਕਰ ਲਈ।
ਹਾਂ
ਤੇ ਪਿੱਛੇ ਜੇ ਤੁਹਾਡੀ ਇੱਕ ਯਾਰੀ ਦੋਸਤੀ ਵਾਲੀ ਮੈਨੂੰ ਲੱਗਦਾ ਹੈ ਕਿ ਕਾਫੀ ਰੀਲ ਵਾਇਰਲ ਹੋਈ ਸੀ, ਮਿਲੀਅਨਸ ਦੇ ਵਿੱਚ ਉਹ ਗਈ ਸੀ, ਤੇ ਉਹ ਮੈਨੂੰ ਯਾਦ ਨਹੀਂ ਆ ਰਿਹਾ ਉਹ ਕੀ ਲਿਖਿਆ ਸੀ, ਤੁਸੀਂ ਮੈਨੂੰ ਦੱਸ ਸਕਦੇ ਜੇ?
ਉਹ ਵੀਰੇ ਰੀਲ ਹੀ ਆਪਣੀ ਯਾਰੀ ਤੇ ਪੈਸੇ ਦੀ ਮੈਂ ਗੱਲ ਕਰਦੀ ਉਹਦੇ ਵਿੱਚ, ਤੇ ਮੈਂ ਡਿਸਕ੍ਰਿਪਸ਼ਨ 'ਚ ਲਿਖਤਾ ਕਿ ਯਾਰੀ ਵਰਸਸ ਪੈਸਾ, ਤੇ ਲੋਕਾਂ ਨੇ ਉਹ ਕਾਫੀ ਲੋਕਾਂ ਨੂੰ ਪਸੰਦ ਵੀ ਆਈ, ਲੋਕਾਂ ਚੱਕੀ ਵੀ। ਉਹਦੀਆਂ ਲਾਈਨਾਂ ਇਦਾਂ ਸੀ ਕਿ ਯਾਰੀ ਯਾਰੀ ਕਹਿੰਦਾ ਹਰ ਕੋਈ ਜੱਗ ਤੇ, ਕਿ ਯਾਰੀਆਂ ਦੇ ਮਾਮਲੇ 'ਚ ਪਾਸ ਘੱਟ ਨੇ, ਤੱਕਦੇ ਆ ਮੈਲੀ ਅੱਖ ਨਾਲ ਘਰ ਨੂੰ, ਇਹੋ ਬੰਦੇ ਦਿਲਾਂ ਤੇ ਲਾਉਂਦੇ ਸੱਟ ਨੇ, ਕਿ ਹੁੰਦੀ ਆ ਲੜਾਈ ਦੋਹਾਂ ਧਿਰਾਂ ਵਿੱਚ ਜਦੋਂ, ਹੁੰਦੇ ਉਹਨਾਂ ਵਿੱਚ ਬੰਦੇ ਇੱਕ ਮਿੱਕ ਮਿੱਤਰਾ, ਕਿ ਪੈਸਾ ਜਦੋਂ ਯਾਰੀ ਵਿੱਚ ਆ ਜਾਂਦਾ ਆ, ਲੈਣ ਦੇਣ ਪਾ ਜਾਂਦਾ ਫਿੱਕ ਮਿੱਤਰਾ।
ਬਿਲਕੁਲ।
ਕਿ
ਹਾਂਜੀ ਹਾਂਜੀ, ਮੈਨੂੰ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਜੇ ਮਾਂ ਪਿਓ ਦੇ ਤਰੱਕੀ ਤੋਂ ਬਾਅਦ ਕਿਸੇ ਦਾ ਹੱਥ ਹੁੰਦਾ ਤੇ ਉਹ ਯਾਰਾਂ ਦੋਸਤਾਂ ਦਾ ਹੁੰਦਾ।
ਯਾਰਾਂ ਦਾ
ਤਾਂ ਮੈਨੂੰ ਇਹ ਵੀ ਲੱਗਦਾ ਕਿ ਕਿਤੇ ਨਾ ਕਿਤੇ ਗਾਇਕੀ ਦੇ ਵਿੱਚ ਤੁਹਾਨੂੰ ਇੱਧਰ ਲਾਈਨ 'ਚ ਲਿਆਉਣ ਵਾਲੇ ਯਾਰੀ ਦੋਸਤੀ ਨੇ ਤੁਹਾਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹੋਊਗਾ।
ਬਿਲਕੁਲ ਸੌ ਪਰਸੈਂਟ ਗੱਲ ਸੱਚੀ ਹੈ ਜੀ। ਕਰਦੇ ਆ ਯਾਰ ਬੇਲੀ, ਕਰਦੇ ਸਪੋਰਟ, ਯਾਰਾਂ ਬੇਲੀਆਂ ਦਾ ਹੀ ਸਹਾਰਾ ਲੈ ਲੈ ਕੇ ਹੁਣ ਤੱਕ ਆਪਾਂ ਇੱਥੇ ਤੱਕ ਪਹੁੰਚ ਗਏ ਆ।
ਬਿਲਕੁਲ।
ਇਹਨਾਂ ਬਿਨਾਂ ਕੋਈ ਨਹੀਂ ਹੁੰਦਾ।
ਠੀਕ ਹੈ।
ਮਾਂ ਪਿਓ ਤੋਂ ਬਿਨਾਂ ਤੇ ਬਾਅਦ ਵਿੱਚ ਆਪਾਂ ਜੇ ਸੋਚੀਏ ਤੇ ਆਪਣੇ
ਜੇ ਜੇ ਆਪਣਾ ਦੂਜੇ ਮਾਂ ਪਿਓ ਦੀ ਗੱਲ ਕੀਤੀ ਜਾਵੇ ਤੇ ਉਹ ਯਾਰੀ ਦੋਸਤੀ।
ਪਹਿਲਾਂ ਮਾਂ ਪਿਓ, ਦੂਜੇ ਯਾਰ, ਬਸ ਜਿਹੜੇ ਸਪੋਰਟ ਕਰਦੇ।
ਹਾਂਜੀ, ਯਾਰ ਜਿਹੜੇ ਤੁਹਾਨੂੰ ਸਪੋਰਟ ਕਰਦੇ।
ਯਾਰ ਵੀ ਕਈ ਪ੍ਰਕਾਰ ਦੇ ਹੁੰਦੇ ਆ, ਕਈ ਪਿੱਛੇ ਮੂੰਹ ਤੇ ਕੁਝ ਹੋ ਜਾਂਦੇ ਆ, ਪਿੱਠ ਪਿੱਛੇ ਕੁਝ ਹੋ ਜਾਂਦੇ, ਪਰ ਨਹੀਂ, ਜਿਹੜੇ ਯਾਰ ਸਪੋਰਟ ਕਰਦੇ ਪਤਾ ਲੱਗ ਹੀ ਜਾਂਦਾ। ਜਿਨ੍ਹਾਂ ਨਾਲ ਮੈਂ ਵਰਤ ਰਿਹਾ, ਸ਼ੁਰੂ ਤੋਂ ਵਰਤ ਰਿਹਾ ਉਹਨਾਂ ਨਾਲ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ, ਜਿਉਂ ਸੁਰਤ ਸੰਭਾਲੀ ਉਹਨਾਂ ਨਾਲ ਹੀ ਵਰਤਣ ਦਾ, ਉਹਨਾਂ ਨਾਲ ਹੁਣ ਤੱਕ ਬੈਠੀ ਦਾ, ਉਹਨਾਂ ਨਾਲ ਹੀ ਉੱਠੀ ਦਾ, ਸਭ ਕੁਝ ਉਹਨਾਂ ਨਾਲ ਆਪਣਾ।
ਯਾਰੀ ਦੋਸਤੀ ਤੋਂ ਬਾਅਦ ਜਿਹਨਾਂ ਦੋਵਾਂ ਇਹਨਾਂ ਦੋਵਾਂ ਰਿਸ਼ਤਿਆਂ ਦੇ ਉੱਤੇ ਦੀ ਗੱਲ ਕੀਤੀ ਜਾਵੇ, ਜਿਹੜਾ ਸਭ ਤੋਂ ਉੱਤਮ ਰਿਸ਼ਤਾ ਤੇ ਉਹ ਪਰਮਾਤਮਾ।
ਪਰਮਾਤਮਾ ਜੀ, ਉਹ ਤਾਂ ਪਰਮਾਤਮਾ ਬਿਲਕੁਲ।
ਪਰਮਾਤਮਾ ਪਰਮੇਸ਼ਰ, ਪਰਮੇਸ਼ਰ ਵੀ ਕਿਤੇ ਨਾ ਕਿਤੇ ਬੰਦੇ 'ਚ ਸਹਾਈ ਹੋਵੇ ਤੇ ਉਹ ਕਿਤੇ ਕਿਤੇ ਨਾ ਕਿਤੇ ਸਾਡੀ ਬਾਂਹ ਫੜੇ ਤੇ ਫੇਰ ਹੀ ਇਨਸਾਨ ਮੈਨੂੰ ਲੱਗਦਾ ਅੱਗੇ ਆ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਕਲਿੱਪ ਵੀਰ ਜੀ ਤੁਹਾਡੀ ਪੱਟੀ ਏਰੀਏ ਦੇ ਨਾਂ ਤੋਂ ਬੜੀ ਜ਼ਿਆਦਾ ਮਸ਼ਹੂਰ ਹੋਈ। ਮਾੜੀ ਮੇਘੇ ਤੋਂ ਆਪਾਂ ਤੁਰ ਪਈਏ, ਰਸਤੇ 'ਚ Bhikhiwind ਆਉਂਦਾ ਹੈ, ਦਿਆਲਪੁਰਾ ਆਉਂਦਾ ਹੈ, ਪਿੰਡ ਕਾਲੇ ਆਉਂਦਾ ਹੈ, ਕੱਚਾ ਪੱਕਾ ਆਉਂਦਾ ਹੈ। ਤੇ ਪੱਟੀ ਨੂੰ ਕਿਉਂ ਟਾਰਗੇਟ ਕੀਤਾ ਫਿਰ?
ਉਹ ਗਾਣਾ ਸੀ ਆਪਣਾ ਏਰੀਆ ਪੱਟੀ, ਤੇ ਉਹ ਏਰੀਆ ਪੱਟੀ ਇਦਾਂ ਸੀ ਵੀ ਉਹਦੇ ਵਿੱਚ ਲਾਈਨ ਪਾਈ ਸੀ ਮੈਂ ਇੱਕ ਕਿ ਨੇਚਰ ਦੇ ਭੈੜੇ ਏਰੀਆ ਜੋ ਪੱਟੀ ਆ ਤੇ ਤਿੰਨ ਛੱਬੀ ਵਾਲੇ ਪਰਚੇ 'ਚ ਜੇਲ੍ਹ ਕੱਟੀ ਆ।
ਹਾਂਜੀ।
ਪੱਟੀ ਦਾ ਮੈਂ ਮੇਨ ਇੰਡੀਕੇਟ ਕਰਤਾ ਤੇ ਜਿਹੜਾ ਏਰੀਆ ਸੀ ਤੇ ਉਹ ਏਰੀਆ ਸਾਰਿਆਂ ਨੂੰ ਕਹਿ ਤਾ ਵੀ ਏਰੀਆ ਪੱਟੀ ਵਾਲੇ ਜਿੰਨੇ ਵੀ ਆ ਸਾਰੇ ਇਹਦੇ ਅੰਡਰ ਹੀ ਆਉਂਦੇ ਆ, ਕਿਉਂਕਿ ਸਾਡੀ ਮੇਨ ਹੱਬ ਵੀ ਆਪਣੀ ਪੱਟੀ ਹੋ ਗਈ।
ਬਿਲਕੁਲ।
ਤੇ ਜੇ ਵੇਖੀਏ ਤਾਂ ਗੌਰਮੈਂਟ ਕਾਲਜ ਜਿਹੜਾ ਪਹਿਲਾ ਪੱਟੀ ਬਣਿਆ ਸੀ ਉਦੋਂ ਵੀ, ਤੇ
ਠੀਕ ਹੈ, ਬਿਲਕੁਲ। ਪੋਲੀਟੈਕਨੀਕਲ ਕਾਲਜ ਵੀ ਮੈਂ ਦੇਖਿਆ ਕਿ ਜਿਹੜਾ ਤੁਹਾਡੇ ਪੱਟੀ ਆਪਣਾ ਜਿਹੜਾ ਉਹ ਸਭ ਤੋਂ ਪਹਿਲਾਂ ਉੱਥੇ ਹੋਇਆ।
ਹਾਂ ਉਹ ਵੀ ਪੱਟੀ ਸ਼ਹਿਰ 'ਚ ਹੀ ਆਪਣੇ ਜਿਹਾ। ਹਾਂ, ਤੇ ਬਾਕੀ ਭਰਾ ਜੀ ਵੇਖੇ ਗੱਲ ਕਰੀਏ ਆਪਾਂ ਕਿ ਗੱਡੀ ਪਿੰਡੋਂ ਤੁਰਦੀ ਆ ਤੇ ਗੱਡੀ ਅੱਡੇ ਤੋਂ ਲੈ ਕੇ ਤੇ ਪੱਟੀ ਤੱਕ ਰੁਕਦੀ ਜਾਂਦੀ, Bhikhiwind ਵੀ ਰੁਕਦੀ ਆ, ਦਿਆਲਪੁਰੇ ਵੀ ਰੁਕਦੀ ਆ, ਗਾਂਹ ਕੁੱਲੇ ਵੀ ਰੁਕ ਜਾਂਦੀ ਕੱਚੇ।
ਠੀਕ। ਇਹਦਾ ਮਤਲਬ ਫਿਰ ਪੱਟੀ ਤੱਕ ਪਹੁੰਚਦਾ ਪਹੁੰਚਦਾ ਤੁਹਾਨੂੰ ਦੋ ਚਾਰ ਘੰਟੇ ਲੱਗ ਹੀ ਜਾਂਦੇ ਆਗੇ, ਜੇ ਯਾਰੀ ਦੋਸਤੀ ਦੀ ਗੱਲ ਕੀਤੀ ਜਾਵੇ।
ਹਾਂ, ਪੱਟੀ ਪਟਿਆਲਾ ਬਣਿਆ ਹਿਸਾਬ ਨਾਲ। ਤੇ ਤੇ
ਬਿਲਕੁਲ ਬਿਲਕੁਲ। ਮੱਲ ਸਾਹਿਬ, ਮੈਂ ਤੁਹਾਡੇ ਜਿੰਨੇ ਵੀ ਗਾਣੇ ਵੇਖੇ ਆ, ਤੁਸੀਂ ਮਾੜੀ ਮੇਘੇ ਦਾ ਨਾਂ ਲੈ ਲਿਆ, ਉਸ ਤੋਂ ਬਾਅਦ ਮੱਲ ਸਾਹਿਬ ਬੱਬੂ ਮੱਲ ਹੋ ਗਿਆ, ਜਾਂ ਤੁਸੀਂ ਪੱਟੀ ਨੂੰ ਟਾਰਗੇਟ ਕਰਤਾ, ਹੋਰ ਗੱਲਾਂ ਛੱਡੋ, ਤੁਸੀਂ ਤਾਂ ਇੱਕ ਪੋਲੀਟੀਸ਼ੀਅਨ ਲੀਡਰ ਐਮਐਲਏ ਸਾਹਿਬ ਜਿਹੜੇ ਤੁਹਾਡੇ ਸਰਵਣ ਸਿੰਘ ਧੁੰਨ ਵਿਧਾਇਕ ਹਲਕਾ ਕਰਨ ਤੋਂ, ਉਹਨਾਂ ਦਾ ਵੀ ਨਾਂ ਪਾਤਾ, ਤੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਉਹਨਾਂ ਦੀ ਸਰਕਾਰ ਚੱਲਦੀ ਪਈ, ਸ਼ਾਇਦ ਕਿਤੇ ਇਸ ਕਰਕੇ ਤਾਂ ਨਹੀਂ ਤੁਸੀਂ ਉਹਦਾ ਨਾਂ ਉਹਨਾਂ ਦਾ ਨਾਂ।
ਨਾ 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 ਇਦਾਂ ਦਾ ਕੋਈ ਸੀਨ ਨਹੀਂ ਸੀ। ਚਲੋ ਸਾਰੇ ਰਿਸਪੈਕਟਡ ਆ ਜਿੰਨੇ ਵੀ ਆਪਣੇ ਨਾਂ ਲਏ ਆ।
ਬਿਲਕੁਲ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਵੀ ਤੁਹਾਡੇ ਇੱਧਰ ਹੈਗੇ ਆ, ਗੁਰਚੇਤ ਸਿੰਘ ਭੁੱਲਰ ਆ, ਸੁਖਪਾਲ ਸਿੰਘ ਭੁੱਲਰ ਆ, ਉਹਨਾਂ ਨੂੰ ਕਿਉਂ ਨਹੀਂ ਟਾਰਗੇਟ ਕੀਤਾ ਤੁਸੀਂ, ਇਹਨਾਂ ਨੂੰ ਕਿਉਂ ਟਾਰਗੇਟ ਕੀਤਾ ਇਕੱਲਾ?
ਹਮ ਪਤਾ ਇੱਕ ਬਈ ਗੱਲ ਹੁੰਦੀ ਆ ਵੀ ਸਰਵਨ ਸਿੰਘ ਧੁੰਨ ਐਮਐਲਏ ਆਪਣੇ ਹਲਕੇ ਦੇ, ਇਹਨਾਂ ਬੰਦਿਆਂ ਨੇ, ਇਹ ਬੰਦੇ ਜ਼ੀਰੋ ਤੋਂ ਉੱਠੇ ਆ।
ਬਿਲਕੁਲ ਠੀਕ ਹੈ ਜੀ।
ਇਹ ਬੰਦੇ ਦਾ ਐਮਐਲਏ ਸਾਹਿਬ ਦਾ ਸਟਰਗਲ ਦੇਖਿਆ ਮੈਂ, ਇੱਕ ਗੱਡੀ ਤੋਂ ਲੈ ਕੇ ਮੈਂ ਪੰਜਾਹ ਗੱਡੀਆਂ ਦਾ ਸਫ਼ਰ ਦੇਖਿਆ ਅੱਖੀਂ।
ਠੀਕ ਹੈ।
ਮੈਨੂੰ ਲੱਗਿਆ ਕਿ ਯਾਰ ਹਾਂ, ਮੈਂ ਇਹ ਬੰਦੇ ਤੋਂ ਥੋੜਾ ਪ੍ਰਭਾਵਿਤ ਹੋਇਆ ਕਿ ਯਾਰ ਬੰਦੇ ਨੇ ਛੱਡਿਆ ਨਹੀਂ, ਅੜੀ ਨਹੀਂ ਛੱਡੀ, ਜੱਟਾਂ ਵਾਲੀ ਅੜੀ ਰੱਖ ਕੇ ਬੰਦਾ ਅੱਜ ਐਮਐਲਏ ਆਪਦੇ ਦਮ ਤੇ ਬਣਿਆ। ਤੇ ਜੇ ਵੇਖਿਆ ਜਾਵੇ ਤੇ
ਉਹ ਤੁਹਾਡੇ ਕਹਿਣ ਤੋਂ ਭਾਵ ਆ ਕਿ ਇਹਨਾਂ ਨੂੰ ਕੋਈ ਘਰੋਂ ਪੁਸ਼ਤਾਂ ਦੀ ਕੋਈ ਜਿਸ ਪਰਿਵਾਰਿਕ ਜੇ ਗੱਲ ਕੀਤੀ, ਪਰਿਵਾਰਿਕ ਇਹਨਾਂ ਦੀ ਕੋਈ ਵੀ ਜਿਹੜੀ ਸੀ ਨਹੀਂ ਸੀ ਇਹਨਾਂ ਨੇ ਐਮਐਲਏ।
ਇਹਨਾਂ ਨੂੰ ਹਾਂ ਪਰਿਵਾਰਕ ਇਹਨਾਂ ਨੂੰ ਕੋਈ ਹਾਂ ਜੇ ਆਪਾਂ ਗੱਲ ਕਰੀਏ, ਚਲੋ ਆਪਾਂ ਹੁਣ ਪਾਰਟੀ ਬਾਈ ਜਿਹੜੇ ਤੇ ਸਿਸਟਮ ਆਪਣੇ ਅੰਦਰ ਨਹੀਂ ਹੈਗਾ ਕਿ ਐਮਐਲਏ ਦਾ ਨਾਂ ਤੇ ਸਾਰਿਆਂ ਸੁਣ ਲਿਆ ਕਿ ਸਰਵਨ ਧੁੰਨ ਦਾ ਨਾਂ ਆਇਆ, ਉਹ ਜਿਹੜੀ ਸਤਰ ਹੈ ਨਾ ਉਹਦੇ ਵਿੱਚ, ਉਹ ਸਤਰ ਕੀ ਬੋਲਦੀ ਉਹ ਲੋਕਾਂ ਨੂੰ ਮਤਲਬ ਸਮਝੀ ਨਹੀਂ ਲੋਕਾਂ ਨੇ। ਜਿਵੇਂ ਨਾ ਵੀ ਡੂੰਘੀ ਗੱਲ ਡੂੰਘੇ ਬੰਦੇ ਸਮਝਦੇ ਜ਼ਿਆਦਾਤਰ। ਉਹਦੇ ਵਿੱਚ ਇਹ ਲਿਖਿਆ ਸੀ ਵੀ ਧੁੰਨ ਸਰਵਣ ਵਾਂਗਰਾਂ ਅਸੂਲਾਂ ਦਾ ਮੈਂ ਭੈੜਾ, ਕਿ ਗੋਡੇ ਧਰਤੀ ਲਵਾ ਦੂੰ ਉਦਾਂ ਛੱਡਦਾ ਨਹੀਂ ਖੇੜਾ। ਇੱਕ ਛੋਟੇ ਪਿੰਡ ਚ ਉੱਠ ਕੇ ਬੰਦਾ ਐਮਐਲਏ ਬਣ ਸਕਦਾ ਤੇ ਆਪਣੇ ਆਪਾਂ ਪਿੰਡਾਂ ਚੋਂ ਅਸੀਂ ਤਾਂ ਪਿੰਡਾਂ ਦੇ ਹੀ ਆ, ਕਿ ਉਹਨਾਂ ਕੋਈ ਵੀ ਕੰਮ ਕੋਈ ਮੁਸ਼ਕਲ ਨਹੀਂ ਹੁੰਦਾ, ਬੰਦਾ ਠਾਣ ਲਈ ਤੇ ਠਾਣ ਲਈ।
ਬਿਲਕੁਲ ਬਿਲਕੁਲ ਬਿਲਕੁਲ। ਸਿੱਧੂ ਮੂਸੇਵਾਲ ਵਾਲੇ ਵਾਂਗੂ ਹਰ ਇੱਕ ਗਾਣੇ ਦੇ ਵਿੱਚ ਜਿਹੜੀ ਵੀ ਮੈਂ ਸਤਰ ਸੁਣ ਲਾਂ ਤੁਹਾਡੇ ਗਾਣੇ ਦੀ, ਉਹਦੇ ਵਿੱਚ ਮਾੜੀ ਮੇਘੇ ਦਾ ਨਾਂ ਹੁੰਦਾ, ਮਾੜੀ ਮੇਘਾ ਮਾੜੀ ਮੇਘਾ। ਕੀ ਚਾਹੁੰਦੇ ਜੇ ਕਿ ਮਾੜੀ ਮੇਘਾ ਹੁਣ billboard ਤੇ ਆ ਜੇ?
ਨਹੀਂ, billboard ਤਾਂ ਬੜੀ ਛੋਟੀ ਗੱਲ ਰਹਿ ਗਈ ਬਾਈ, billboard ਦਾ ਕੋਈ ਸੀਨ ਨਹੀਂ ਆ, ਬਟ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਕਮੀ ਰਹਿ ਗਈ ਆ। ਮੈਂ ਤੁਹਾਡੇ ਪੋਡਕਾਸਟ ਰਾਹੀਂ ਨਾ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਮੇਰੇ ਪਿੰਡ ਦਾ ਇਤਿਹਾਸ ਬਹੁਤ ਵੱਡਾ ਜੀ।
ਠੀਕ ਹੈ ਜੀ।
ਹਾਂਜੀ, ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਨਾ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਜਿਹੜੇ ਖੰਡੇ ਬਾਟੇ 'ਚ ਅੰਮ੍ਰਿਤ ਛਕਾਇਆ ਗਿਆ ਸੀ ਨਾ, ਉਹ ਪੰਜ ਖੰਡੇ ਪੰਜ ਚੱਕਰ ਸਾਡੇ ਪਿੰਡੋਂ ਤਿਆਰ ਹੋ ਕੇ ਗਏ।
ਅੱਛਾ ਜੀ।
ਪਾਤਸ਼ਾਹ ਜੀ ਨੇ ਕਿਹਾ ਸਿੱਖਾ ਤੂੰ ਨਿਹਾਲ ਆ। ਉਹਨਾਂ ਦਾ ਸਥਾਨ ਬਣਿਆ ਤੇ ਨਵੀਂ ਇਮਾਰਤ ਬਣ ਰਹੀ ਹੁਣ, ਰੋਡ ਤੋਂ ਦਿਖਦੀ ਆ।
ਬੜਾ ਵੱਡਾ ਇਤਿਹਾਸ ਆ ਤੇ ਅੱਜ ਅੱਜ ਤੱਕ ਖੁੰਝਿਆ ਹੀ ਰਿਹਾ ਇਹ ਕਿ ਮਤਲਬ ਇਤਿਹਾਸ ਐਡਾ ਵੱਡਾ।
ਹਾਂਜੀ ਵੇ ਉਹੀ ਤਾਂ ਤੁਹਾਨੂੰ ਮੈਂ ਸਟਾਰਟਿੰਗ 'ਚ ਕਿਹਾ ਵੀ ਕਿਤੇ ਨਾ ਕਿਤੇ ਕਮੀ ਰਹਿ ਗਈ ਕਿ ਜਿਹੜਾ ਇਤਿਹਾਸ ਲੋਕਾਂ ਤੱਕ ਪਹੁੰਚਿਆ ਨਹੀਂ। ਇਹ ਐਡਾ ਵੱਡਾ ਇਤਿਹਾਸ ਆ, ਕਿਸੇ ਨੂੰ ਦੱਸ ਦਈਏ ਹੁਣ ਤੁਹਾਡੇ ਰੌਂਗਟੇ ਖੜੇ ਹੋ ਗਏ ਸੁਣ ਕੇ। ਆਹ ਚੀਜ਼ਾਂ ਨੇ
ਸੁਣ ਲਓ ਬਈ ਸਾਰੇ ਜਾਣੇ, ਵੇਖੋ ਕਿੱਡੀ ਵੱਡੀ ਗੱਲ ਕੀਤੀ ਅੱਜ ਬੱਬੂ ਮੱਲ ਜੀ ਉਹਨਾਂ ਨੇ। ਮੈਨੂੰ ਵੀ ਨਹੀਂ ਸੀ ਪਤਾ ਕਿ ਇਸ ਮਾੜੀ ਮੇਘੇ ਪਿੰਡ ਦਾ ਇਹ ਇਤਿਹਾਸ ਆ ਕਿ ਖਾਲਸਾ ਪੰਥ ਦੀ ਜਦੋਂ ਸਾਜਨਾ ਹੋਈ ਆ ਤੇ ਜਿਹੜਾ ਉਹ ਬਾਟੇ ਦੇ ਵਿੱਚ ਜਿਹ 'ਚ ਅੰਮ੍ਰਿਤ ਛਕਾਇਆ ਗਿਆ ਏ, ਉਹ ਬਾਟਾ ਜਿਹੜਾ ਏ ਇੱਥੋਂ ਸ਼ਹੀਦੀ ਸ਼ਹੀਦ ਸਿੰਘ ਜਿਹੜੇ ਆ ਮਾੜੀ ਮੇਘੇ ਤੋਂ ਤਿਆਰ ਕਰਕੇ ਲੈ ਕੇ ਗਏ।
ਤਿਆਰ ਕਰਕੇ ਲੈ ਕੇ ਗਏ।
ਐਡਾ ਵੱਡਾ ਇਤਿਹਾਸ ਆ। ਸੋ billboard ਦੀ ਗੱਲ ਵਾਕਈ ਬਹੁਤ ਪਿੱਛੇ ਰਹਿ ਜਾਂਦੀ ਆ। ਜੇਕਰ ਮੈਂ ਇਸ ਇਤਿਹਾਸ ਨਾਲ ਤੁਲਨਾ ਕਰਾਂ ਤਾਂ billboard ਬੜਾ ਪਿੱਛੇ ਆ, ਬਿਲਕੁਲ ਮਾੜੀ ਮੇਘੇ ਅੱਗੇ ਆਉਣਾ ਚਾਹੀਦਾ।
ਬਿਲਕੁਲ।
ਤੁਹਾਡੀ ਇੱਕ ਸਤਰ ਬੜੀ ਜ਼ਿਆਦੀ ਵਾਇਰਲ ਹੋਈ ਸੀ ਹੋਰ ਕਿ ਬੱਬੂ ਮੱਲ ਦੇ ਰਹੇ ਜਰਾਨੇ ਉਹਨਾਂ ਦੇ ਨਾਲ ਜਿਨ੍ਹਾਂ ਤੇ ਮਾੜਾ ਟਾਈਮ ਰਿਹਾ ਏ, ਉਹ ਕਿਹੜੇ ਯਾਰ ਸੀ?
ਹਾਂ ਬਾਈ, ਜਿੱਥੇ ਮੇਰੀ ਮੱਤ ਮਿਲਦੀ ਆ ਮੈਂ ਉੱਥੇ ਹੀ ਵਰਤਦਾ, ਤੇ ਬਾਕੀ ਚੰਗਾ ਮਾੜਾ ਸਮਾਂ ਉਹ ਪਰਮਾਤਮਾ ਦੀ ਦੇਣ ਆ, ਉਹ ਹੰਢਾਉਣਾ ਹੀ ਪੈਣਾ। ਜਿੱਤੇ ਆ ਗਿਆ ਉਹਨੂੰ ਹੰਢਾਉਣਾ ਹੀ ਪੈਂਦਾ।
ਬਿਲਕੁਲ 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 ਬਿਲਕੁਲ।
ਤੇ ਹੋ ਸਕਦਾ ਆਸੇ-ਪਾਸੇ ਦੇ ਲੋਕ ਮੈਨੂੰ ਕੋਈ ਮਾੜਾ ਵੀ ਕਹਿੰਦਾ ਹੋਵੇ, ਮੈਨੂੰ ਵੀ ਲੋਕ ਮਾੜਾ ਕਹਿੰਦੇ ਹੋਣ, ਪਰ ਜਿਨ੍ਹਾਂ ਨਾਲ ਮੈਂ ਵਰਤ ਰਿਹਾ ਯਾਰਾਂ ਬੇਲੀਆਂ ਨਾਲ, ਜੇ ਕਿਤੇ ਮੈਨੂੰ ਉਹ ਮਾੜਾ ਕਹਿ ਦੇਣ ਕਿ ਹਾਂ ਯਾਰ ਇਹ ਬੰਦਾ ਇੱਦਾਂ, ਬੱਬੂ ਮੱਲ ਇੱਦਾਂ, ਇੱਥੇ ਮਾੜਾ, ਤੇ ਇੱਕ ਟਾਈਮ ਲਈ ਮੈਂ ਸੋਚੂੰਗਾ ਕਿ ਹਾਂ ਯਾਰ ਮੇਰੇ 'ਚ ਕੋਈ ਕਮੀ ਹੈਗੀ ਆ, ਜੇ ਮੇਰੇ ਯਾਰ ਬੇਲੀ ਮੈਨੂੰ ਮਾੜਾ ਬੋਲ ਦੇਣ ਤਾਂ।
ਤੇ ਬੱਬੂ ਮੱਲ ਇੱਥੇ ਮਾੜਾ ਹੈ, ਮੇਰੇ 'ਚ ਕੋਈ ਕਮੀ ਨਹੀਂ।
ਬਾਕੀ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਜੀ।
ਬਿਲਕੁਲ ਬਿਲਕੁਲ। ਰਮੀ ਰੰਧਾਵਾ ਜੀ ਜਿਹੜਾ ਕਿ ਹਰ ਸਟੇਜ ਦੇ ਉੱਪਰ ਤੁਹਾਡਾ ਜ਼ਿਕਰ ਕਰਦੇ ਨੇ ਬੱਬੂ ਮੱਲ ਜੀ ਦਾ, ਕਿ ਮੈਂ ਕੁਝ ਦੋ ਚਾਰ ਕਲਿੱਪਸ ਵੇਖੀਆਂ ਜਿੱਥੇ ਉਹਨਾਂ ਨੇ ਤੁਹਾਨੂੰ ਬਹੁਤ ਜ਼ਿਆਦਾ ਕ੍ਰੈਡਿਟ ਦਿੱਤਾ ਹੈ। ਤੇ ਰੰਮੀ ਰੰਧਾਵਾ ਜੀ ਦੇ ਨਾਲ ਫਿਰ ਤੁਹਾਡਾ ਕਿਵੇਂ ਸਬੱਬ ਬਣਿਆ, ਕਿਵੇਂ ਇਹ ਤਾਲਮੇਲ ਤੁਹਾਡਾ ਬਣਿਆ ਉਹਨਾਂ ਦੇ ਨਾਲ?
ਰੰਮੀ ਬਾਈ ਨਾਲ ਆਪਣਾ ਭਰਾਵਾਂ ਵਾਲਾ ਸਿਸਟਮ ਆ।
ਠੀਕ ਹੈ ਜੀ।
ਬਾਈ ਨਾਲ ਮੈਂ ਇੰਡਸਟਰੀ ਥਰੂ ਨਹੀਂ ਵਰਤ ਰਿਹਾ, ਇੱਕ ਪਰਿਵਾਰਕ ਤੌਰ ਤੇ ਵਧੀਆ ਸਾਡੀ ਆਉਣੀ ਜਾਣੀ ਆਪਸੀ। ਮੇਰਾ ਬਾਈ ਨਾਲ ਪਹਿਲੀ ਮੁਲਾਕਾਤ ਸਟੂਡੀਓ ਅੰਮ੍ਰਿਤਸਰ ਹੋਈ ਸੀ। ਮੇਰਾ ਇੱਕ ਰਿਮਾਂਡ ਗਾਣਾ ਬਾਈ ਨੇ ਕਰਿਆ ਜਿਹੜਾ, ਉਹ ਰਿਮਾਂਡ ਗਾਣਾ ਮੇਰਾ ਕਿਸੇ ਹੋਰ ਸਿੰਗਰ ਦੀ ਵੋਕਲ 'ਚ ਤਿਆਰ ਹੋਇਆ ਸੀ, ਤੇ ਉਹ ਗਾਣਾ ਕਿਸੇ ਕਾਰਨ ਕਰਕੇ ਰਿਲੀਜ਼ ਨਹੀਂ ਹੋਇਆ, ਡੱਬ ਡੱਬ ਕਰਕੇ ਰੱਖ ਲਿਆ, ਰਿਲੀਜ਼ ਨਹੀਂ ਹੋਇਆ। ਤੇ ਜਦੋਂ ਬਾਈ ਸਟੂਡੀਓ ਗਿਆ ਤੇ ਬਾਈ ਨੂੰ ਮਿਊਜ਼ਿਕ ਵਾਲੇ ਨੇ ਸੁਣਾ ਤਾ ਕਿ ਇਹ ਗਾਣਾ ਬੜਾ ਘੈਂਟ, ਪਰ ਉਹ ਬੰਦਾ ਕਰ ਨਹੀਂ ਰਿਹਾ ਜੇ ਕਿਸੇ ਕਾਰਨ ਕਰਕੇ।
ਅੱਛਾ, ਠੀਕ ਹੈ ਜੀ।
ਤੇ ਬਾਈ ਕਹਿੰਦਾ ਵੀ ਚਲੋ ਕੋਈ ਨਾ ਮੁੰਡੇ ਨੂੰ ਪੁੱਛ ਲਾ। ਉਹਨਾਂ ਨੇ ਮੈਨੂੰ ਮਿਊਜ਼ਿਕ ਵਾਲੇ ਨੇ ਕਾਲ ਕੀਤੀ ਤੇ ਮੈਂ ਬਾਈ ਨਾਲ ਗੱਲ ਕੀਤੀ ਤੇ ਮੈਂ ਕੋਈ ਚੱਕਰ ਨਹੀਂ ਬਾਈ ਕਰੋ ਡੱਬ ਤੁਸੀਂ, ਕਿਉਂਕਿ ਉਧਰੋਂ ਮੈਨੂੰ ਨਾ ਹੋ ਗਈ ਦੂਜੀ ਬੰਨੇ। ਤੇ ਗਾਣਾ ਬਹੁਤ ਘੈਂਟ ਬਣਿਆ ਸੀ, ਸਾਰਿਆਂ ਸੁਣਿਆ ਹੀ ਉਹ।
ਤੇ ਫਿਰ ਆਪਾਂ ਉਹ ਗਾਣਾ ਰਿਲੀਜ਼ ਕੀਤਾ।
ਠੀਕ ਹੈ, ਇਹਦਾ ਮਤਲਬ ਕਿ ਉਸ ਸਬੱਬ ਤੋਂ ਬਾਅਦ, ਉਸ ਗਾਣੇ ਤੋਂ ਬਾਅਦ ਤੁਹਾਡੀ ਕਾਫੀ ਪਰਿਵਾਰਿਕ ਸਾਂਝ ਪੈ ਗਈ ਹੈ।
ਫਿਰ ਬਾਈ ਨਾਲ ਕਾਫੀ ਗੂੜ ਹੋ ਗਿਆ ਆਪਣਾ।
ਠੀਕ। ਜਦੋਂ ਵੀ ਕਿਤੇ ਭਲਵਾਨੀ, ਕਿਤੇ ਵੀ ਕਬੱਡੀ ਮੈਚ ਹੁੰਦਾ, ਤਾਂ ਕਬੱਡੀ ਕਮੈਂਟਰ ਜਿੰਨੇ ਵੀ ਆ, ਉਹ ਤੁਹਾਡੀ ਬਹੁਤ ਜ਼ਿਆਦਾ ਸ਼ੇਰੋ ਸ਼ਾਇਰੀ ਕਰਦੇ ਆ, ਤੇ ਮੈਨੂੰ ਲੱਗਦਾ ਤੁਹਾਨੂੰ ਸਮਝ ਆ ਹੀ ਗਈ ਆ। ਇੱਕ ਤੁਹਾਡੀ ਜਿਹੜੀ ਆ ਸਰਪੰਚੀ ਵਾਲੀ ਸ਼ਾਇਰੀ ਜਿਹੜੀ ਬੜੀ ਮਸ਼ਹੂਰ ਹੋਈ ਆ, ਤੇ ਉਹ ਅਲਫਾਜ਼ ਇੱਥੇ ਸਾਡੇ ਨਾਲ ਸ਼ੇਅਰ ਕਰੋ ਮਾੜੇ ਜਿਹੇ।
ਉਹ ਕਬੱਡੀ ਕਮੈਂਟਰਾਂ ਨੂੰ ਸ਼ੇਅਰ ਆਪਾਂ ਸੱਜਣਤਾ ਹੀ ਆਪਣੀ ਕਾਫੀ ਮੁੰਡਿਆਂ ਨਾਲ ਸ਼ੇਅਰ ਦੇ ਦਿੱਤੀ ਉਹਨਾਂ ਨੂੰ। ਤੇ ਉਹ ਕਬੱਡੀ ਦੇ ਇਦਾਂ ਆਪਣਾ ਸਰਪੰਚੀ ਦੇ ਇਦਾਂ ਸੀ ਕਿ ਚੋਰ ਸੀ ਜੋ ਸਿਰੇ ਦਾ, ਉਹ ਸਾਧ ਹੁੰਦਾ ਦੇਖਿਆ ਕਿ ਤੂੰ ਕੌਣ ਤੇ ਮੈਂ ਕੌਣ, ਵੋਟਾਂ ਬਾਅਦ ਹੁੰਦਾ ਵੇਖਿਆ ਕਿ ਲੈ ਕੇ ਅੱਡੇ ਤੋਂ ਆਊਗਾ ਪੱਕਾ ਰੋਡ ਤੇਰੇ ਘਰ, ਇਹ ਵੱਡੇ ਵੱਡੇ ਵਾਅਦੇ ਕਹਿਣਗੇ ਕਿ ਆਪਣੀ ਪੁਰਾਣੀ ਸਾਂਝ ਤੇਰੇ ਨਾਲ ਕੇ ਵੋਟ ਮੈਨੂੰ ਪਾ ਦੇ ਕਹਿਣਗੇ, ਕਿ ਰਾਖੀ ਦੁੱਧ ਦੀ ਬਿੱਲੇ ਨੇ ਕਦੋਂ ਕੀਤੀ ਆ, ਕਿ ਦਿਲ ਕਰੇ ਸੱਚ ਕਹਿਣ ਨੂੰ, ਕਿ ਫਿਰ ਟਾਈਮ ਮੋਹਤਬਾਰਾਂ ਦਾ ਨਹੀਂ ਲੱਗਦਾ ਅਣਮਾਤੜ ਦੇ ਕੋਲ ਬਹਿਣ ਨੂੰ, ਕਿ ਫਿਰ ਟਾਈਮ ਮੋਹਤਬਾਰਾਂ ਦਾ ਨਹੀਂ ਲੱਗਦਾ ਅਣਮਾਤੜ ਦੇ ਕੋਲ ਬਹਿਣ ਨੂੰ।
ਠੀਕ ਹੈ, ਵਾਹ ਜੀ ਵਾਹ। ਠੀਕ। ਲਾਸਟ ਦੇ ਉੱਪਰ ਇਸ ਪੋਡਕਾਸਟ ਦੇ ਰਾਹੀਂ ਤੁਸੀਂ ਯੂਥ, ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਯੂਥ ਨੂੰ ਬਾਈ ਇਹੀ ਸੁਨੇਹਾ ਹੈ ਕਿ ਅੱਜ ਕੱਲ੍ਹ ਪਿੰਡਾਂ ਦੀਆਂ ਗਰਾਊਂਡਾਂ ਖਾਲੀ ਹੋ ਗਈਆਂ, ਤੇ ਯੂਥ ਨੂੰ ਇਹੋ ਕਹਿਣਾ ਚਾਹੁੰਦਾ ਵੀ ਗਰਾਊਂਡ 'ਚ ਆਓ, ਗਰਾਊਂਡ 'ਚ ਉੱਠੇ ਬੰਦੇ ਆਪਣੇ ਮੱਖਣ ਮੱਖੀ ਹੋ ਗਿਆ, ਪ੍ਰੀਤ ਲੱਧੂ ਵਾਲਾ, ਪੱਟੀ ਵਾਲਾ ਜੱਸਾ ਹੋ ਗਿਆ, ਜੱਸਾ ਪੱਟੀ ਵਾਲਾ, ਇਹ ਬੰਦੇ ਗਰਾਊਂਡ 'ਚ ਉੱਠੇ ਤਾਂ ਅੱਜ ਨਾਂ ਕਿੱਥੇ ਪਹੁੰਚ ਗਿਆ ਇਹਨਾਂ ਦਾ। ਹੈਂ, ਫੋਨਾਂ 'ਚ ਵੜੇ ਬਦਮਾਸ਼ੀਆਂ, ਫੋਨਾਂ ਦੀਆਂ ਪਬਜੀ ਗੇਮਾਂ ਨੇ ਕੀ ਦੇ ਦੇਣਾ ਆਪਾਂ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਜੇ ਗੋਪੀ ਫਰੰਦੀਪੁਰ ਦੀ ਵੀ ਆਪਾਂ ਗੱਲ ਕਰੀਏ ਤਾਂ ਉਹ ਵੀ ਗਰਾਊਂਡ ਤੇ ਗਰਾਊਂਡ ਤੋਂ ਉੱਠੇ।
ਹਾਂ, ਆਹ ਵੀ ਗੱਲ ਕਰ ਲਓ, ਗਰਾਊਂਡ 'ਚ ਉੱਠੇ ਬੰਦੇ ਕਿੱਥੇ ਪਹੁੰਚ ਗਏ ਅੱਜ, ਲੈਵਲ ਕੀ ਉਹਨਾਂ ਬੰਦਿਆਂ ਦਾ, ਵੱਜਦੀਆਂ ਸਿਰ 'ਚ।
ਬਿਲਕੁਲ। ਤੇ ਤੁਹਾਡਾ ਸੁਨੇਹਾ, ਹਾਂ, ਤੁਹਾਡਾ ਸੁਨੇਹਾ ਇਹ ਆ ਕਿ ਆਪਾਂ ਗਰਾਊਂਡ ਜਿਹੜੀ ਆ ਵੱਧ ਤੋਂ ਵੱਧ ਬੱਚਿਆਂ ਨੂੰ ਕਹੀਏ ਕਿ ਗਰਾਊਂਡ ਤੇ ਆਓ।
ਹਾਂਜੀ ਬਸ, ਬਿਲਕੁਲ ਬਿਲਕੁਲ ਗਰਾਊਂਡ 'ਚ ਪਹੁੰਚੋ।
ਵੀਰ ਜੀ, ਕਿ ਆਉਣ ਵਾਲੇ ਜਿਹੜੇ ਆਪਣੇ ਬੱਬੂ ਮੱਲ ਸਾਹਿਬ ਜੀ ਜਿਹੜੇ ਫਿਊਚਰ ਪਲਾਨਸ ਆ, ਅਪਕਮਿੰਗ ਪਲਾਨਸ ਆ ਤੁਹਾਡੇ, ਉਹ ਗਾਇਕੀ ਨੂੰ ਲੈ ਕੇ ਫਿਰ ਹੁਣ ਕੀ ਆ?
ਗਾਇਕੀ ਨੂੰ ਲੈ ਕੇ ਗਾਣੇ ਆਪਣੇ ਕਾਫੀ ਰੈਡੀ ਹੋਏ ਪਏ ਨੇ, ਵੀਡੀਓ ਬੈਲੈਂਸ ਉਹਨਾਂ ਦੀਆਂ, ਰੰਮੀ ਬਾਈ ਦੇ ਥਰੂ ਹੀ ਗਾਣੇ ਆਪਣੇ ਜਿੰਨੇ ਵੀ ਆ ਰਹੇ ਹੋਣ। ਤੇ ਬਾਕੀ ਇੱਕ ਚੀਜ਼ ਮੈਂ ਲਿਖ ਰਿਹਾ ਮਾਂ ਤੇ, ਉਹ
ਠੀਕ ਹੈ, ਸ਼ੇਅਰ ਕਰੋਗੇ ਸਾਡੇ ਦਰਸ਼ਕਾਂ ਨਾਲ?
ਮੇਰੀ ਇਹ ਦਿਲੀ ਖੁਆਇਸ਼ ਆ ਵੀ ਉਹ ਗਾਣਾ ਮਤਲਬ ਅੱਜ ਕੱਲ੍ਹ ਚੱਲਣ ਕੀ ਤੇ ਆ, ਉਹੀ ਤਾੜ ਫਾੜ ਵਾਲਾ ਸਿਸਟਮ ਜ਼ਿਆਦਾ ਚੱਲਦਾ ਨਾ, ਲੋਕ ਚੱਕਦੇ ਉਹ ਚੀਜ਼ ਨੂੰ, ਮੈਂ ਲਿਖਦਾ ਵੀ ਉਹ ਚੀਜ਼ਾਂ ਜ਼ਿਆਦੀਆਂ, ਪਰ ਹੁਣ ਮੈਂ ਕੋਸ਼ਿਸ਼ ਕਰ ਰਿਹਾ ਵੀ ਮੈਂ ਮਾਂ ਤੇ ਲਿਖਾਂ, ਹਨਾ।
ਮਾਂ ਦੇ ਉੱਪਰ ਵੀ ਲਿਖਾਂ,
ਤੇ ਮੈਂ ਮਾਂ ਤੇ ਗਾਣਾ ਲਿਖ ਰਿਹਾ, ਗਾਣਾ ਕੰਪਲੀਟ ਹੋ ਗਿਆ, ਉਹ ਉਹ ਡੱਬ ਨਹੀਂ ਕਰਿਆ ਅਜੇ, ਡੱਬ ਕਰਾਂਗੇ ਹੁਣ
ਸਤਰਾਂ ਸ਼ੇਅਰ ਕਰ ਦਿਓ ਸਾਡੇ ਨਾਲ ਦੋ ਚਾਰ।
ਤੇ ਤੁਹਾਡੇ ਦਰਸ਼ਕਾਂ ਨਾਲ ਸ਼ੇਅਰ ਕਰ ਦਿੰਦੇ ਆਪਾਂ। ਕਹਿੰਦਾ ਮਾਵਾਂ ਬਾਰੇ ਕਿੱਥੇ ਲਿਖ ਹੋਣਾ ਏ, ਇਹਨਾਂ ਨੇ ਸਾਨੂੰ ਆਪ ਲਿਖਿਆ, ਨੀਤਾਂ ਸਾਫ਼ ਹੋਣ ਹੁੰਦੇ ਭਾਗ ਲੱਗਦੇ, ਇਹ ਮਾਂ ਮੈਂ ਤੇਰੇ ਕੋਲੋਂ ਸਿੱਖਿਆ। ਜਿਨ੍ਹਾਂ ਦੇ ਸਿਰੋਂ ਉੱਠੇ ਸਾਹੇ, ਗਲੇ 'ਚ ਉੱਤਰਦਾ ਦਾਣਾ ਨਹੀਂ, ਉਮਰਾਂ 'ਚ ਵਾਧੇ ਪਾਈ ਮਾਲਕਾ, ਮਾਵਾਂ ਦਾ ਦੇਣ ਦਿੱਤਾ ਜਾਣਾ ਨਹੀਂ। ਕਿ ਉਮਰਾਂ 'ਚ ਵਾਧੇ ਪਾਈ ਮਾਲਕਾ, ਮਾਵਾਂ ਦਾ ਦੇਣ ਦਿੱਤਾ ਜਾਣਾ ਦੇਣਾ ਨਹੀਂ।
ਜੀ। ਆਪਾਂ ਇੱਥੇ ਸਮਾਪਤ ਕਰਦੇ ਹਾਂ ਕਿਉਂਕਿ ਤੁਹਾਡਾ ਵੀ ਸਮਾਂ ਬੜਾ ਕੀਮਤੀ ਆ।
ਜੇਕਰ ਪਰਮਾਤਮਾ ਨੇ ਸਬੱਬ ਦਿੱਤਾ ਤੇ ਜ਼ਰੂਰ ਮੈਨੂੰ ਲੱਗਦਾ ਆਪਾਂ ਬੈਠਾਂਗੇ।
ਜ਼ਰੂਰ ਜ਼ਰੂਰ।
ਤੇ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਇੰਨਾ ਸਮਾਂ ਬਖਸ਼ਿਆ ਸਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਬਹੁਤ ਬਹੁਤ, ਤੇ ਕੈਮਰਾਮੈਨ ਵੀਰ ਦਾ ਕਿ ਤੁਸੀਂ ਵੀ ਮਾੜੀ ਮੇਘੇ ਚੱਲ ਕੇ ਆਏ। ਤੇ ਬਾਕੀ ਰਹੀ ਗੱਲ ਸਮੇਂ ਦੀ, ਸਮਾਂ ਭਰਾਵਾਂ ਨੂੰ ਦਿੱਤਾ ਜਾਂਦਾ, ਮਾੜੇ ਬੰਦੇ ਨੂੰ ਸਮਾਂ ਨਹੀਂ ਦਿੱਤਾ ਜਾਂਦਾ।
ਬਿਲਕੁਲ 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 ਠੀਕ ਹੈ ਜੀ।
ਹਾਂਜੀ।